ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Vikram Punjabi ਤੇ ਸਵਾਗਤ ਆ। ਅੱਜ ਤੁਹਾਡੇ ਨਾਲ ਗੱਲ ਕਰਾਂਗੇ ਕਿ ਤੁਸੀਂ ਪਰ ਡੇ 2 ਰੁਪਏ ਸੇਵ ਕਰਕੇ ਕਿਵੇਂ ਇੱਕ ਸਾਲ ਦੇ ਵਿੱਚ 365 ਦਿਨਾਂ ਦੇ ਵਿੱਚ 1,32,860 ਰੁਪਏ ਸੇਵ ਕਰ ਸਕਦੇ ਹੋ। ਆਓ ਹੁਣ ਤੁਹਾਡੇ ਨਾਲ ਗੱਲ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡਾ ਚੈਨਲ Vikram Punjabi Subscribe ਨਹੀਂ ਕਰਿਆ ਤਾਂ ਸਾਡੇ ਚੈਨਲ ਨੂੰ Subscribe ਕਰ ਦਿਓ ਐਂਡ ਨਾਲ ਵਾਲੇ ਘੰਟੀ ਦੇ ਬਟਨ ਨੂੰ ਵੀ ਪ੍ਰੈਸ ਕਰ ਦਿਓ। ਆਓ ਜੀ ਹੁਣ ਗੱਲ ਕਰਦੇ ਹਾਂ ਆਪਾਂ। ਜੇਕਰ ਤੁਸੀਂ ਪਹਿਲੇ ਦਿਨ 2 ਰੁਪਏ ਜਮ੍ਹਾਂ ਕਰਦੇ ਹੋ ਤਾਂ ਇਹ ਤੁਹਾਡੇ 2 ਰੁਪਏ ਸੇਵ ਹੋ ਜਾਂਦੇ ਨੇ। ਦੂਸਰੇ ਦਿਨ ਤੁਸੀਂ 2 ਪਲੱਸ 2 4 ਰੁਪਏ ਸੇਵ ਕਰਨੇ ਹਨ। ਤੀਸਰੇ ਦਿਨ ਤੁਸੀਂ 6 ਰੁਪਏ ਜਮ੍ਹਾਂ ਕਰਨੇ ਹਨ। ਚੌਥੇ ਦਿਨ ਤੁਸੀਂ 8 ਰੁਪਏ ਸੇਵ ਕਰਨੇ ਹਨ। ਪੰਜਵੇਂ ਦਿਨ ਤੁਸੀਂ 10 ਰੁਪਏ ਸੇਵ ਕਰਨੇ ਹਨ। ਛੇਵੇਂ ਦਿਨ ਤੁਸੀਂ 12 ਰੁਪਏ ਸੇਵ ਕਰਨੇ ਹਨ। ਸੱਤਵੇਂ ਦਿਨ 14 ਰੁਪਏ, ਅੱਠਵੇਂ ਦਿਨ 16 ਰੁਪਏ, ਨੌਵੇਂ ਦਿਨ 18 ਰੁਪਏ, 10ਵੇਂ ਦਿਨ 20 ਰੁਪਏ ਤੁਸੀਂ ਸੇਵ ਕਰਨੇ ਹਨ। 365ਵੇਂ ਦਿਨ ਜੋ ਕਿ ਤੁਹਾਡੀ ਰਕਮ ਬਣੇਗੀ ਜੋ ਤੁਸੀਂ ਜਮ੍ਹਾਂ ਕਰਨੀ ਹੈ, 365 ਗੁਣਾ 2 730 ਰੁਪਏ ਬਣਦੇ ਹਨ ਜੀ। 365ਵੇਂ ਦਿਨ ਜੋ ਤੁਸੀਂ 2 ਰੁਪਏ ਦੇ ਹਿਸਾਬ ਨਾਲ ਜਮ੍ਹਾਂ ਕਰੀ ਆ ਅਮਾਊਂਟ, ਤੁਸੀਂ ਇਸ ਦਾ ਜੇ ਕੈਲਕੂਲੇਸ਼ਨ ਕਰਨੀ ਆ, ਤੁਸੀਂ ਜਿਸ ਸਮੇਂ ਜਿਹੜੇ ਵੀ ਦਿਨ ਦੀ ਤੁਸੀਂ ਕੈਲਕੂਲੇਸ਼ਨ ਕਰਨੀ ਚਾਹੁੰਦੇ ਹੋ, 30ਵੇਂ ਦਿਨ ਦੀ, 35ਵੇਂ ਦੀ, 40ਵੇਂ ਦੀ, ਉਸ ਨੂੰ 2 ਨਾਲ ਮਲਟੀਪਲਾਈ ਗੁਣਾ ਕਰ ਲੈਣਾ ਹੈ, ਤੁਹਾਡੇ ਰੁਪਈਏ ਨਿਕਲ ਆਉਣਗੇ ਤੁਸੀਂ ਉਸ ਦਿਨ ਕਿੰਨੇ ਸੇਵ ਕਰਨੇ ਹਨ। 365ਵੇਂ ਦਿਨ ਇਸ ਨਾਲ ਹਿਸਾਬ ਨਾਲ ਜੇਕਰ ਤੁਸੀਂ ਜਮ੍ਹਾਂ ਕਰਦੇ ਹੋ ਤਾਂ ਤੁਹਾਡੇ ਇੱਕ ਸਾਲ ਦੇ ਵਿੱਚ 1,32,860 ਰੁਪਈਏ ਸੇਵ ਹੋ ਜਾਣਗੇ ਜੀ। ਇਹ ਤੁਹਾਨੂੰ ਅੱਜ ਦੱਸਿਆ ਸੀ ਕਿ ਤੁਸੀਂ 2 ਰੁਪਈਏ ਪਰ ਡੇ ਜਮ੍ਹਾਂ ਕਰਕੇ ਕਿਵੇਂ ਤੁਸੀਂ ਇੱਕ ਸਾਲ ਦੇ ਵਿੱਚ 1,32,860 ਰੁਪਈਏ ਜਮ੍ਹਾਂ ਕਰ ਸਕਦੇ ਹੋ। ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ, ਇਸ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। THANKS FOR WATCHING.